ਲਓ ਬਈ, ਵੀਰ ਸਾਡੇ ਸਭਰਾਵਾਂ ਵਾਲੇ ਮਾਝੇ ਦੇ ਮਝੈਲ ਯੋਧੇ ਡਟੇ ਖਲੋਤੇ ਆ ਜੀ। ਵੇਖੋ, ਤੂੜੀ ਦਾ ਕਮ ਸੀਜ਼ਨ ਚੱਲ ਰਿਹਾ। ਹੋਰ ਅਫਸਰੋ?
ਠੀਕ ਠਾਕ।
ਖਿੱਚੀ ਆਉਂਦੇ ਕੰਮ ਨੂੰ?
ਹਾਂਜੀ, ਹਾਂਜੀ ਜੀ।
ਵਾਹ ਜੀ ਵਾਹ, ਵੇਖੋ ਕਰਾਂ ਨਾਲ ਦੀ ਨਾਲ ਲਤਾੜਾ ਮਾਰ ਕੇ ਤੇ ਧੂੜਾਂ ਪੱਟੀ ਜਾਂਦੇ ਆ ਭਾਊ ਜੀ। ਇਹੋ ਚਾਰ ਦਿਨ ਕੰਮ ਆ ਜੀ।
ਨੈੱਟ ਤੇ ਆ ਗਏ ਤੁਸੀਂ, ਨੈੱਟ ਤੇ।
ਤੇ ਕਰਾਂ ਵੇਖੋ ਯੋਧੇ, ਪੂਰਾ ਲਤਾੜਾ ਵੱਜ ਰਿਹਾ ਜੀ। ਵੇਖੋ ਕਰਾਂ ਐਨ। ਇਹ ਆ ਸਭਰਾਵਾਂ ਵਾਲੇ ਵੀਰ ਸਾਡੇ।
ਇਹਨਾਂ ਦੀ ਇੰਟਰਵਿਊ ਲਈ ਜਾਵੇ।
ਹਾਂ, ਕੋਈ ਨਹੀਂ। ਸਭਰਾਵਾਂ ਵਾਲੇ।
ਚੇਅਰਮੈਨ ਇਹਨਾਂ ਸਾਰਿਆਂ ਦੇ।
ਚੇਅਰਮੈਨ, ਹਾਂ, ਇਹ ਆ ਸਾਰਿਆਂ ਦੇ ਠੇਕੇਦਾਰ ਸਾਹਿਬ, ਮੇਨ ਚੇਅਰਮੈਨ ਸਾਹਿਬ, ਪੁਰਾਣੇ ਬੰਦੇ। ਤੇ ਬੱਚਿਆਂ ਨੂੰ ਨਾਲ ਲੈ ਕੇ ਚੱਲਦੇ ਆ ਜੀ।
ਨਿੱਕੇ ਨਿੱਕੇ ਬੇਟਿਆਂ ਨੂੰ।
ਹਾਂ, ਬੱਚਿਆਂ ਨੂੰ ਵਧੀਆ ਕੰਮੇ ਲਾਇਆ। ਚਲੋ, ਇਹੋ ਉਮਰ ਹੁੰਦੀ ਆ ਮਿਹਨਤ ਕਰਨ ਦੀ।
ਮਿਹਨਤ ਕਰਨ।
ਤੇ ਭਾਊ ਜੀ, ਮਿਹਨਤ ਕਰਨੀ ਚਾਹੀਦੀ ਆ ਵੱਧ ਤੋਂ ਵੱਧ। ਬਹੁਤ ਵਧੀਆ ਵੀਰ ਸਾਡੇ ਮਿਹਨਤ ਕਰਦੇ ਹੋਏ ਆ ਜੀ। ਤਿੰਨ, ਚਾਰ ਤੇ ਦੋ, ਸੱਤ ਜਾਣੇ ਬੰਦੇ ਆ। ਇੱਧਰ ਵੇਖੋ, ਵਾਟਰ ਕੂਲਰ, ਪਾਣੀ ਦਾ ਜ਼ਰੂਰ ਖਿਆਲ ਰੱਖਿਆ ਕਰੋ ਵੀਰਾਂ ਨੂੰ, ਠੰਡੇ ਪਾਣੀ, ਗਰਮੀ ਬੜੀ ਅੱਤ ਦੀ ਆ। ਵੇਖੋ, ਵਾਟਰ ਕੂਲਰ ਲਾਗੇ ਭਰ ਕੇ ਰੱਖਦੇ ਆ ਭਰਾਵਾਂ ਦੇ। ਹੋਰ ਸ਼ੇਰਾ, ਕਿਵੇਂ ਆ?
ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ। ਹੋਰ?
ਬਸ ਠੀਕ ਹੈ ਜੀ।
ਖਿੱਚੀ ਆਉਂਦੇ ਕੰਮ ਨੂੰ ਕਰਾਂ?
ਹਾਂਜੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਕੰਮ ਚੱਲਦਾ ਰਾਤ ਦੇ?
ਹਾਂਜੀ, 10 ਵਜੇ ਤੱਕ ਜੀ।
10 ਵਜੇ ਤੱਕ, ਹੈਂ?
ਹਾਂਜੀ।
ਵਾਹ ਬਈ ਵਾਹ। 10 ਤੋਂ ਸਵੇਰੇ ਤੜਕੇ ਸ਼ੁਰੂ ਹੋ ਜਾਂਦੇ, 10 ਵੱਜ ਜਾਣ, 11 ਵਜੇ ਫਾਈਨਲ ਕਰ ਕੇ ਆਉਂਦੇ ਆ।
ਹਾਂਜੀ।
ਹਾਂ, ਭਾਵੇਂ 11 ਵੱਜ ਜਾਣ, ਜਿੰਨਾ ਚਿਰ ਮਸ਼ੀਨ 'ਚ ਦਮ ਚੱਲਦੀ ਰਹੂਗੀ।
ਹਾਂਜੀ, ਹਾਂਜੀ।
ਤੇ ਇਹ ਯੋਧੇ ਵੀ ਆਂਹਦੇ ਵੀ ਕੋਈ ਪਰਵਾਹ ਨਹੀਂ, ਹੈ ਨਾ?
ਹਾਂ, ਬਿਲਕੁਲ, ਬਿਲਕੁਲ।
ਤੇ ਭਾਊ, ਹਾਂ, ਇਹ ਆ ਮਾਝੇ ਵਾਲੇ ਵੀਰ ਸਾਡੇ। ਬਾਕੀ ਆ ਜਾਓ, ਟਰਾਲੀ ਆਉਣ ਡਈ ਆ, ਫੇਰ ਤੁਹਾਨੂੰ ਦਿਖਾਉਣੇ ਆ। ਚੱਲ ਰਹੀ ਆ, ਵੇਖੋ ਕਰਾਂ ਇੱਥੋਂ ਲਾਹੀ ਜਾਈ ਦੀਆਂ ਤੇ ਨਾਲ ਦੀ ਨਾਲ ਚੁੱਕ ਕੇ ਭਰਾ ਸਾਡੇ ਗਾਡਰਾਂ ਦੇ ਨਾਲ ਲਾ ਤੀ ਆ। ਉਹ ਵੇਖੋ ਤੂੜੀ। ਹਾਂ ਮਾਤਾ। ਬਾਕੀ ਉਹ ਸਵਰਾਜ ਆ ਗਿਆ ਜੀ ਆਪਣਾ ਸਰਪੰਚ ਟਰੈਕਟਰ 735 ਤੂੜੀ ਲੈ ਲੈ ਕੇ। ਤੇ ਇੱਧਰ ਜਗਰੂਪ ਸਿੰਘ ਬਹਿ ਗਿਆ ਕਰਾਂ, ਧੂੜਾਂ ਹੀ ਕੱਢੀ ਜਾਂਦਾ ਭਾਊ ਉਧਰ ਹੈਗਾ ਜਗਰੂਪ ਸਿੰਘ ਕਾਲਿਆਂ ਵਾਲਾ ਭਾ, ਮਰੋੜੀ ਪੁੱਟ ਮਹਿਕਮਾ। ਠੀਕ ਆ ਬਾਈ ਜੀ, ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਵੇਖੋ ਕਰਾਂ ਤੂੜੀ ਭਰ ਕੇ ਤੇ ਸਰਪੰਚ ਟਰੈਕਟਰ ਪਹੁੰਚ ਚੁੱਕਾ ਹੈ ਜੀ 735। 735 ਟਰੈਕਟਰ, ਸਵਰਾਜ ਸਰਪੰਚ ਟਰੈਕਟਰ ਕਹਿ ਸਕਦੇ ਹਾਂ ਆਪਾਂ ਇਹਨੂੰ। ਐਫਈ ਬਹੁਤ ਸੋਹਣਾ ਟਰੈਕਟਰ ਹੁੰਦੇ ਸੀ ਇਹ, ਸਭ ਤੋਂ ਰਾਜਾ ਟਰੈਕਟਰ ਸੀਗਾ ਇਹ 735 ਬਾਈ। ਹੁਣ ਤਾਂ ਪਤਾ ਨਹੀਂ ਕਿਹੜੇ ਟਰੈਕਟਰ ਆ ਗਏ ਵੱਡੇ ਵੱਡੇ, ਪਰ ਜਿਹੜੀ ਗੱਲ ਇਹਨਾਂ ਦੀ ਸੀ ਨਾ, ਇਹਨਾਂ ਦੀ ਸੀ, ਕੋਈ ਲੀਕਿੰਗ ਨਹੀਂ ਹੁੰਦੀ ਇਹਨਾਂ ਟਰੈਕਟਰਾਂ ਦੀ, ਕੰਮ ਵੀ ਜੰਗੀ ਪੱਧਰ ਦਾ। ਤੇ ਵੀਰ ਸਾਡੇ ਦੇਖਣ ਡਏ ਆ ਬਾਕੀ ਚਲਦਾ ਕਰਦੇ ਆ ਗੱਲਬਾਤ। ਐ ਵੇਖੋ ਕਰਾਂ। ਠੀਕ ਆ ਬਾਈ ਜੀ, ਤੇ ਟਰਾਲੀ ਪਹੁੰਚ ਚੁੱਕੀ ਆ, ਖੋਲ੍ਹਿਆ ਜਾ ਰਾਹ ਤੇ ਡਰਾਈਵਰ ਸਾਹਿਬ ਪਹੁੰਚ ਗਿਆ, ਮਸ਼ੀਨ ਦੇ ਡਰਾਈਵਰ
ਆ ਚੁੱਕੇ। ਚਾਹ ਪੀਣ ਲੱਗੇ।
ਚਾਹ ਪੀਣ ਵਾਸਤੇ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਠੀਕ ਆ ਬਾਈ ਜੀ, ਤੇ
ਆਹ ਖੋਲ ਦੇ ਕੁੰਡਾ ਜਾਂਦਾ ਹੀ।